ਹਾਂਜੀ ਦੋਸਤੋ, ਕੀ ਹਾਲ ਚਾਲ ਆ ਸਾਰਿਆਂ ਦਾ? ਹੋਰ ਸੁਣਾਓ, ਠੀਕ ਠਾਕ ਹੋ? ਆ ਦੇਖੋ, ਆਪਾਂ ਜਿਹੜੇ ਬੂਟੇ ਲਾਏ ਸੀਗੇ ਨਾ, ਮੈਂ ਤੁਹਾਨੂੰ ਕਿਹਾ ਸੀਗਾ ਜੀ ਜਿਹੜਾ ਮੇਰੀ ਵੀਡੀਓ ਤੇ ਲਾਈਕ, ਕਮੈਂਟ, ਸ਼ੇਅਰ ਕਰੂਗਾ, ਆਪਾਂ ਉਨੇ ਹੀ ਬੂਟੇ ਲਾਵਾਂਗੇ। ਬੂਟੇ ਤਾਂ ਹਲੇ ਪਰ ਥੋੜੇ ਲੱਗੇ ਨੇ, ਚਲੋ ਰੱਬ ਸੁੱਖ ਰੱਖੇ, ਆਪਾਂ ਹੋਰ ਵੀ ਲਾਵਾਂਗੇ। ਬਾਈ ਮਿਹਨਤ ਕਰ ਰਿਹਾ ਪਾਣੀ ਪਾਣ ਦੀ, ਤੇ ਆ ਦੇਖੋ ਜੁਗਾੜ ਕਰਕੇ ਉਰੇ ਤੱਕ ਪਾਣੀ ਤਾਂ ਲੈ ਆਂਦਾ। ਹੁਣ ਐ ਬੂਟਿਆਂ ਨੂੰ ਪਾਣੀ ਲਾ ਰਹੇ ਹਾਂ ਅਸੀਂ। ਅੱਗੇ ਨੂੰ ਹੋਰ ਬੂਟੇ ਲਾਵਾਂਗੇ। ਜਿੰਨੇ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਹੋਣਗੇ, ਉਨੇ ਹੀ ਆਪਾਂ ਬੂਟੇ ਲਾਵਾਂਗੇ। ਆ ਦੇਖੋ, ਪਹਿਲਾਂ ਇਹ ਜਿਹੜੇ ਬੂਟੇ ਲਾਏ ਹੋਏ ਨੇ, ਕਿਉਂਕਿ ਬੂਟੇ ਉਨੇ ਕੁ ਹੀ ਲਾਉਣ ਦਾ ਫਾਇਦਾ ਜਿੰਨੇ ਕੁ ਨੂੰ ਆਪਾਂ ਪਾਣੀ ਦੇ ਸਕੀਏ। ਬਹੁਤੇ ਬੂਟੇ ਲਾ ਕੇ ਕਹਿ ਦਈਏ ਵੀ ਪਾਣੀ ਲੱਗੇ ਨਾ, ਉਹਦਾ ਵੀ ਕੋਈ ਫਾਇਦਾ ਨਹੀਂ ਹੈਗਾ। ਤਾਂ ਇਸ ਕਰਕੇ ਆਪਾਂ ਜਿੰਨੇ ਕੁ ਹੋ ਸਕੇ, ਜਿੰਨੇ ਕੁ ਦੀ ਆਪਾਂ ਸੇਵਾ ਕਰ ਸਕੀਏ ਬੂਟਿਆਂ ਦੀ, ਜਿੰਨੇ ਕੁ ਆਪਾਂ ਪਾਲ ਦਈਏ, ਉਨੇ ਕੁ ਬੂਟੇ ਹੀ ਲਾਣੇ ਨੇ ਤੇ ਉਨੇ ਕੁ ਹੀ ਲਾ ਕੇ ਆਪਾਂ ਉਹਨਾਂ ਨੂੰ ਡੇਲੀ ਦੀ ਡੇਲੀ ਪਾਣੀ ਪਾ ਕੇ ਉਹਨਾਂ ਨੂੰ ਪਾਲਾਂਗੇ, ਉਨੇ ਕੁ ਹੀ ਬੂਟਿਆਂ ਦੀ ਸੇਵਾ ਕਰਾਂਗੇ। ਕਿਉਂਕਿ ਦਰਖਤ ਦਾ ਹਰ ਇੱਕ ਬੰਦਾ ਅਗਰ ਇੱਕ ਦਰਖਤ ਵੀ ਲਾਵੇ, ਪੰਜਾਬ ਹਰਿਆ ਭਰਿਆ ਹੋ ਜੇ। ਤੇ ਪੰਜਾਬ ਦਾ ਤੁਹਾਨੂੰ ਪਤਾ ਹੀ ਆ ਤਾਪਮਾਨ, ਪੂਰੇ ਦੇਸ਼ ਦਾ ਵੀ ਗਰਮੀ ਨਾਲ ਬਹੁਤ ਬੁਰੇ ਹਾਲਾਤ ਨੇ। ਦੇਖੋ, ਹੋਰ ਵੀ ਤੁਹਾਨੂੰ ਮੈਂ ਦਿਖਾਨਾ, ਫੂਕਣ ਵਾਲੇ ਆ ਦੇਖ, ਫੂਕ ਕੇ ਵੀ ਧਰ ਦਿੰਦੇ ਨੇ ਜਿਨ੍ਹਾਂ ਨੇ ਅੱਗ ਲਾਉਣੀ ਹੁੰਦੀ ਆ। ਦੇਖ, ਆਹ ਡੇਗ ਨੂੰ ਅੱਗ ਲੱਗੀ ਹੋਈ ਥੱਲੇ ਤੋਂ। ਪਰ ਜਿਨ੍ਹਾਂ ਦੇ ਦਿਲ 'ਚ ਦਰਦ ਹੁੰਦਾ, ਉਹ ਇੱਦਾਂ ਦੁਪਹਿਰ ਦੇ ਟਾਈਮ ਕਹੀਆਂ ਚੱਕ ਕੇ ਸੇਵਾ ਕਰਦੇ ਨੇ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।